ਆਹਿਬ ਜੀਓ ਤਨ ਆਸਰੇ ਮਹੱਲ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਕਵਸੋ ਹਾ ਕਾਮ ਤਿ ਨੋ ਸੋ ਐਸੋ ਹਰ ਧਿਆਈਏ ਮੇਰੇ ਜੀ ਅਰੇ ਤਾ ਸਰਗ ਸੁਖ ਪਾਵਹ ਮਿਲ ਮਨਾ ਇੱਛਾ Uh -huh. ਸਦਾ ਸਤ ਨਾਮ ਹਰਤ ਪਲਤ ਮੁਖ ਉਜਲ ਹੋਈ ਹੈ ਨਿਤ ਤੇ ਆਈ ਹੈ ਹਰ ਪ੍ਰਖ ਨਿਰੰਝ ਨਾਰਹਾਉ ਜਹ ਜਪਨਾ ਜਨ ਨਾਨਕ ਕਉ ਗੁਰ ਇਹ ਮਤ ਦਿਨੀ ਜਤੋ ਹਰਿ ਭਾਵ ਜਲ ਤਰਨਾ ਜਹ ਹਰਿ ਸਿਮਰਨ ਭਾਉ ਤਹ ਉਪਾਦ ਗਾਥ ਕੀਨੀ ਵਡਪਾ ਜਪ ਹਰਿ ਭਾਵ ਜਲੋ ਤਰਨ